ਲਓ ਵੀ ਮਿੱਤਰੋ, ਆਪਾਂ ਪਹੁੰਚੇ ਸ਼ਹਿਰ ਧੂਰੀ ਮਲੇਰਕੋਟਲਾ ਰੋਡ ਤੇ ਨਿਊ ਚੰਡੀਗੜ੍ਹ ਨਰਸਰੀ ਦੇ ਉੱਤੇ, ਤਾਰਾ ਹਵੇਲੀ ਦੇ ਸਾਹਮਣੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਇੱਥੇ ਤੁਸੀਂ ਬੂਟੇ ਤੁਹਾਨੂੰ ਸਾਰੇ ਤਰ੍ਹਾਂ ਦੇ ਤਿਆਰ ਮਿਲਣਗੇ, ਫੁੱਲਦਾਰ, ਫਲਦਾਰ, ਘਰਾਂ ਦੀਆਂ ਡੈਕੋਰੇਸ਼ਨਾਂ ਵਾਸਤੇ, ਜੇ ਕੋਠੀਆਂ ਦੇ ਪਲਾਟ ਜਾਂ ਕਿਸੇ ਨੇ ਬਾਗ ਲਾਉਣਾ ਉਹਦੇ ਲਈ ਬੂਟੇ ਸਾਰੇ ਜਾਣੀ ਕਿ ਤਿਆਰ ਨੇ ਪੂਰੇ ਪ੍ਰੋਪਰ। ਹੁਣ ਕਮੀ ਤੁਹਾਡੀ ਆ, ਤੁਸੀਂ ਆਪਦੀ ਜਿਹੜੀ ਖਾਲੀ ਜਗ੍ਹਾ ਭਰਨੀ ਚਾਹੁੰਦੇ ਹੋ ਤਾਂ ਆ ਜਾਓ ਨਿਊ ਚੰਡੀਗੜ੍ਹ ਨਰਸਰੀ ਦੇ ਉੱਪਰ। ਤੁਹਾਨੂੰ ਹਰ ਇੱਕ ਤਰ੍ਹਾਂ ਦੇ ਫੁੱਲਾਂ ਵਾਲੇ ਬੂਟੇ ਵੀ ਪ੍ਰੋਪਰ ਤਿਆਰ ਨੇ, ਫਲਦਾਰ ਤਿਆਰ ਨੇ। ਬਾਕੀ ਤੁਸੀਂ ਇੱਧਰ ਵੀ ਬੂਟੇ ਤਿਆਰ ਨੇ, ਮਿਸ ਇੰਡੀਆ ਬੀਅਰ, ਅੰਬਾਂ ਦੇ ਬੂਟੇ ਵੀ ਤੁਹਾਨੂੰ ਦਿਖਾ ਦਿੰਨੇ ਆ, ਫਲਾਂਦਾਰ ਨੇ, ਡੈਕੋਰ। ਦੇਖੋ ਯਾਰ, ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਤੁਹਾਡੇ ਘਰ ਦੇ ਵਿੱਚ ਥੋੜੀ ਥੋੜੀ ਜਗ੍ਹਾ ਜਾਂ ਜ਼ਿਆਦਾ ਜਗ੍ਹਾ, ਛਾਂਦਾਰ ਬੂਟੇ ਵੀ ਉਹ ਵੀ ਤੁਹਾਨੂੰ ਇੱਥੋਂ ਤਿਆਰ ਮਿਲਣਗੇ। ਇੱਧਰ ਅੰਗੂਰਾਂ ਦੇ ਬੂਟੇ ਵੀ ਲੱਗੇ ਹੋਏ ਆ ਜੀ। ਇਹ ਫਲਦਾਰ ਕਲਮੀ ਅੰਬ, ਅੰਜੀਰ, ਲੀਚੀ। ਇੱਧਰ ਅੰਜੀਰ ਦੇਖੋ ਕਿਵੇਂ ਤਿਆਰ ਹੈ ਜੀ, ਨਿੱਕਾ ਨਿੱਕਾ ਬੂਟਾ ਭਰਿਆ ਪਿਆ ਫਲ ਨਾਲ। ਹਿਸਾਰ ਸਫੈਦਾ ਅਮਰੂਦ, ਠੀਕ ਹੈ ਜੀ। ਅੰਜ- ਇੱਧਰ ਦੇਖੋ ਤੁਸੀਂ, ਸਾਰੇ ਬੂਟੇ ਜਾਣੀ ਕਿ ਪ੍ਰੋਪਰ ਤਿਆਰ ਨੇ। ਤਿਆਰ ਕਿੱਥੇ ਨੇ ਜੀ? ਨਿਊ ਚੰਡੀਗੜ੍ਹ ਨਰਸਰੀ, ਸ਼ਹਿਰ ਧੂਰੀ, ਮਲੇਰਕੋਟਲਾ ਰੋਡ ਦੇ ਉੱਪਰ। ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਤੁਸੀਂ ਵੀ ਇੱਥੋਂ ਬੂਟੇ ਪੌਦੇ ਲਿਜਾ ਸਕਦੇ ਹੋ, ਲਾ ਸਕਦੇ ਹੋ ਆਪਦੇ ਖੇਤਾਂ ਦੇ ਵਿੱਚ, ਮੋਟਰ, ਘਰ ਘਰ ਜਿੱਥੇ ਜਗ੍ਹਾ ਤੁਹਾਨੂੰ ਮਿਲਦੀ ਹੈ ਉੱਥੇ ਤੁਸੀਂ ਇੱਥੋਂ ਬੂਟੇ ਲਿਜਾ ਕੇ ਲਾ ਸਕਦੇ ਹੋ। ਧੰਨਵਾਦ।